ਸੰਗਾਤ ਸ਼ੰਤ, ਜਲ ਦੁਧ ਨਿਆਈ ਰੀਤ, ਅਬ ਦੁਧ ਆਂਚ ਨਹੀਂ, ਮਨ ਐਸੀ ਪ੍ਰੀਤ ਹਰੇ। ਅਬ ਉਰਜਿਓ ਅਲ ਕਮਲੇਹ, ਬਾਸਨ ਮਾਹੇ ਮਗਨ, ਇਕ ਖਿਨ ਭੀ ਨਾਹੀ ਟਰੈ, ਖਿਨ ਨਾਹੀ ਟਰੀਐ ਪ੍ਰੀਤ ਹਰੀਐ।
ਸ਼ਿੰਗਾਰ ਹਬ ਰਸ ਅਰਪੀਐ।
ਜਹ ਦੂਖ ਸੁਣੀਐ ਜਮ ਪੰਥ ਭਣੀਐ, ਤਹ ਸਾਧ ਸੰਗ ਨਾ ਡਰਪੀਐ। ਕਰ ਕੀਰਤ ਗੋਵਿੰਦ ਗੁਣੀਐ, ਸਗਲ ਪਰਾਸਤ ਦੁਖ ਹਰੇ। ਕਹੋ ਨਾਨਕ ਸੰਤ ਗੋਵਿੰਦ ਹਰ ਕੇ, ਮਨ ਹਰ ਸਿਉ ਨੇਹੋ ਕਰੇ ਹੋ, ਐਸੀ ਮਨ ਪ੍ਰੀਤ ਹਰੇ। ਜੈਸੀ ਮਛਲੀ ਨੀਰ, ਇਕ ਖਿਨ ਭੀ ਨਾ ਧੀਰੇ, ਮਨ ਐਸਾ ਨੇਹੋ ਕਰੇ ਹੋ। ਜੈਸੀ ਚਾਤ੍ਰਿਕ ਪਿਆਸ, ਖਿਨ ਖਿਨ ਬੂੰਦ ਚਵੈ, ਬਰਸ ਸੁਹਾਵੇ ਮੇਹ। ਹਰ ਪ੍ਰੀਤ ਕਰੀਜੈ ਇਹੋ ਮਨ ਦੀਜੈ, ਅਤ ਲਾਈਐ ਚਿਤ ਮਰਾਰੀ। ਮਾਨ ਨਾ ਕੀਜੈ ਸਰਨ ਪਰੀਜੈ, ਦਰਸ਼ਨ ਕੋ ਬਲਿਹਾਰੀ। ਗੁਰ ਸੋ ਪਰਸੰਨੇ ਮਿਲ ਨਾਵ ਸੁੰਨੇ, ਧਨ ਦੇਂਦੀ ਸਾਚ ਸਨੇਹਾ। ਕਹੋ ਨਾਨਕ ਸੰਤ ਅਨੰਤ ਠਾਕੁਰ ਕੇ, ਹਰ ਸਿਉ ਕੀਜੈ ਨੇਹਾ, ਮਨ ਐਸਾ ਨੇਹੋ ਕਰੇ ਹੋ। ਚਕਵੀ ਸੂਰ ਸਨੇਹੋ, ਚਿਤਵੈ ਆਸ ਘਣੀ, ਕਦ ਦਿਨੀਅਰ ਦੇਖੀਐ। ਕੋਕਲ ਅੰਬ ਪ੍ਰੀਤ ਚਵੈ ਸੁਹਾਵੀਆ, ਮਨ ਹਰ ਰੰਗ ਕੀਜੀਐ। ਹਰ ਪ੍ਰੀਤ ਕਰੀਜੈ ਮਾਨ ਨਾ ਕੀਜੈ। ਇਕ ਰਾਤੀ ਕੇ ਹਬ ਪਾਹੁਣਿਆ, ਹਬ ਕਿਆ ਰੰਗ ਲਾਇਓ ਮੋਹ ਰਚਾਇਓ, ਨਾਂਗੇ ਆਵਣ ਜਾਵਣਿਆ। ਥਿਰ ਸਾਧੂ ਸਰਣੀ ਪੜੀਐ ਚਰਨੀ, ਅਬ ਟੂਟਸ ਮੋਹ ਜੋ ਕਿਤੀਐ। ਕਹੋ ਨਾਨਕ ਸੰਤ ਦਿਆਲ ਪੁਰਖ ਕੇ, ਮਨ ਹਰ ਲਾਏ ਪ੍ਰੀਤ ਕਬ ਦਿਨੀਅਰ ਦੇਖੀਐ। ਨਿਸਕਰੰਕ ਜੈਸੇ ਨਾਦ ਸੁਨ ਸਰਵਣੀ, ਹਿਓ ਡਿਵੈ ਮਨ ਐਸੀ ਪ੍ਰੀਤ ਕੀਜੈ। ਜੈਸੀ ਤਰਨ ਪਧਾਰ ਉਰਜੀ ਪਿਰਹਿ ਸਿਵੈ, ਇਹੋ ਮਨ ਲਾਲ ਦੀਜੈ।
ਮਨ ਲਾਲਹਿ ਦੀਜੈ ਭੋਗ ਕਰੀਜੈ,
ਹਬ ਖੁਸ਼ੀਆਂ ਰੰਗ ਮਾਣੇ। ਪਿਰ ਆਪਣਾ ਪਾਇਆ ਰੰਗ ਲਾਲ ਬਣਾਇਆ, ਅਤ ਮਿਲਿਓ ਮਿੱਤਰ ਚਰਾਣੇ। ਗੁਰ ਥੀਆ ਸਾਖੀ ਤਾਂ ਡਿਠਮ ਆਖੀ, ਪਿਰ ਜਿਹਾ ਅਵਰ ਨਾ ਦੀਸੈ। ਕਹੋ ਨਾਨਕ ਸੰਤ ਦਿਆਲ ਮੋਹਨ ਕੇ, ਮਨ ਹਰ ਚਰਨ ਗਹੀਜੈ, ਐਸੀ ਮਨ ਪ੍ਰੀਤ ਕੀਜੈ। ਆਸਾ ਮਹੱਲਾ ਪੰਜਵਾਂ ਸ਼ਲੋਕ। ਬਨ ਬਨ ਫਿਰਤੀ ਖੋਜਤੀ, ਹਾਰੀ ਬਹੁ ਅਵਗਾਹੀ। ਨਾਨਕ ਭੇਟੇ ਸਾਧ ਜਬ, ਹਰ ਪਾਇਆ ਮਨ ਮਾਹੀ। ਸੰਤ ਜਾਂ ਕੋ ਖੋਜਹਿ ਅਸੰਖ ਮੁਨੀ ਅਨੇਕ ਤਪੇ, ਬ੍ਰਹਮੇ ਕੋਟ ਆਰਾਧਹਿ ਗਿਆਨੀ ਜਾਪ ਜਪੇ। ਜਪ ਤਾਪ ਸੰਜਮ ਕਿਰਿਆ ਪੂਜਾ, ਅਨਕ ਸੋਧਨ ਬੰਦਨਾ। ਕਰ ਗਵਨ ਬਸਦਾ ਤੀਰਥ ਹੈ ਮੱਜਨ, ਮਿਲਨ ਕੋ ਨਿਰੰਜਨਾ। ਮਾਨੁਖ ਬਨ ਤਿਨ ਪਸ਼ੂ ਪੰਖੀ, ਸਗਲ ਤੁਝੈ ਅਰਾਧ ਤੇ। ਦਇਆਲ ਲਾਲ ਗੋਬਿੰਦ ਨਾਨਕ, ਮਿਲ ਸਾਧ ਸੰਗਤ ਹੋਏ ਗਤੇ। ਕੋਟ ਬਿਸਨ ਅਵਤਾਰ, ਸ਼ੰਕਰ ਜਟਾ ਧਾਰ, ਚਾਹੈ ਤੁਝੈ ਦਇਆਰ, ਮਨ ਤਨ ਰੁਚ ਅਪਾਰ। ਅਪਾਰ ਅਗਮ ਗੋਬਿੰਦ ਠਾਕੁਰ, ਸਗਲ ਪੂਰਕ ਪ੍ਰਭ ਧਨੀ। ਸੁਰ ਸਿਧ ਗਣ ਗੰਧਰਬ ਧਿਆਵਹਿ, ਜਖ ਕਿਨਰ ਗੁਣ ਭਨੀ। ਕੋਟ ਇੰਦਰ ਅਨੇਕ ਦੇਵਾ, ਜਪਤ ਸੁਆਮੀ ਜੈ ਜੈਕਾਰ। ਅਨਾਥ ਨਾਥ ਦਇਆਲ ਨਾਨਕ, ਸਾਧ ਸੰਗਤ ਮਿਲ ਉਧਾਰ। ਕੋਟ ਦੇਵੀ ਜਾ ਕੋ ਸੇਵਹਿ, ਲਖਮੀ ਅਨਕ ਭਾਂਤ। ਗੁਪਤ ਪ੍ਰਗਟ ਜਾ ਕੋ ਅਰਾਧਹਿ, ਪੌਣ ਪਾਣੀ ਦਿਨ ਸਰਾਤ। ਨਖਿਅਤਰ ਸਸੀਅਰ ਸੂਰ ਧਿਆਵਹਿ, ਬਸੁਦ ਗਗਨਾ ਗਾਵੇ। ਸਗਲ ਖਾਣੀ ਸਗਲ ਬਾਣੀ, ਸਦਾ ਸਦਾ ਧਿਆਵੇ। ਸਿਮਰਤ ਪ੍ਰਾਨ ਚਤਰ ਬੇਦੈ, ਖਟ ਸ਼ਾਸਤਰ ਜਾ ਕੋ ਜਪਾਤ। ਪਤਤ ਪਾਵਨ ਭਗਤ ਵਛਲ, ਨਾਨਕ ਮਿਲੀਐ ਸੰਗ ਸਾਥ। ਜੇਤੀ ਪ੍ਰਭੂ ਜਨਾਈ ਰਸਨਾ ਤੇਤ ਭਣੀ, ਅਨ ਜਾਣਤ ਜੋ ਸੇਵੈ ਤੇਤੀ ਨਹਿ ਜਾਏ ਗਣੀ। ਅਵਗਤ ਅਗੰਤ ਅਥਾਹ ਠਾਕੁਰ, ਸਗਲ ਮੰਜੇ ਬਾਹਰਾ। ਸਰਬ ਜਾਚਕ ਏਕ ਦਾਤਾ, ਨਹਿ ਦੂਰ ਸੰਗੀ ਜਾਹਰਾ। ਵਸ ਭਗਤ ਥੀਆ ਮਿਲੇ ਜੀਆ, ਤਾਂ ਕੀ ਉਪਮਾ ਕਿਤ ਗਨੀ। ਇਹੋ ਦਾਨ ਮਾਨ ਨਾਨਕ ਪਾਏ, ਸੀਸ ਸਾਧਾਂ ਧਰ ਚਰਨੀ। ਆਸਾ ਮਹੱਲਾ ਪੰਜਵਾਂ ਸ਼ਲੋਕ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਨਾਨਕ ਜਿਸ ਸਿਮਰਤ ਸਭ ਸੁਖ ਹੋਵੈ ਹੈ, ਦੂਖ ਦਰਦ ਭਰਮ ਜਾਏ। ਸੰਤ ਨਾਮ ਜਪਤ ਗੋਬਿੰਦ ਨਹਿ ਅਲਸਾਈਐ, ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਐ। ਦੂਖ ਦਰਦ ਨਾ ਭਉ ਵਿਆਪੈ, ਨਾਮ ਸਿਮਰਤ ਸਦ ਸੁਖੀ। ਸਾਸ ਸਾਸ ਅਰਾਧ ਹਰ ਹਰ, ਧਿਆਏ ਸੋ ਪ੍ਰਭ ਮਨ ਮੁਖੀ। ਕਿਰਪਾਲ ਦਿਆਲ ਰਸਾਲ ਗੁਣ ਨਿਧ, ਕਰ ਦਇਆ ਸੇਵਾ ਲਾਈਐ। ਨਾਨਕ ਪਇੰਪੈ ਚਰਨ ਜੰਪੈ, ਨਾਮ ਜਪਤ ਗੋਬਿੰਦ ਨਹਿ ਅਲਸਾਈਐ। ਪਾਵਨ ਪਤਤ ਪਨੀਤ ਨਾਮ ਨਿਰੰਜਨਾ, ਪਰਮ ਅੰਧੇਰ ਬਨਾਸ ਗਿਆਨ ਗੁਰ ਅੰਜਨਾ। ਗੁਰ ਗਿਆਨ ਅੰਜਨ ਪ੍ਰਭ ਨਿਰੰਜਨ, ਜਲ ਥਲ ਮਹੀਅਲ ਪੂਰਿਆ। ਇਕ ਨਿਮਖ ਜਾਂ ਕੈ ਹਿਰਦੈ ਵਸਿਆ, ਮਿਟੇ ਤਿਸੈ ਵਸੂਰਿਆ। ਅਗਾਧ ਬੋਧ ਸਮਰੱਥ ਸੁਆਮੀ, ਸਰਬ ਕਾ ਭਉ ਭੰਜਨਾ। ਨਾਨਕ ਪਇੰਪੈ ਚਰਨ ਜੰਪੈ, ਪਾਵਨ ਪਤਤ ਪਨੀਤ ਨਾਮ ਨਿਰੰਜਨਾ। ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ, ਮੋਹਿ ਆਸਰ ਤੋ ਚਰਨ ਤੁਮਾਰੀ ਸਰਨ ਸਿਧੇ। ਹਰ ਚਰਨ ਕਾਰਨ ਕਰਨ ਸੁਆਮੀ, ਪਤਤ ਉਧਰਨ ਹਰ ਹਰੇ। ਸਾਗਰ ਸੰਸਾਰ ਭਵ ਉਤਾਰ, ਨਾਮ ਸਿਮਰਤ ਬਹੁ ਤਰੇ। ਆਦ ਅੰਤ ਬੇਅੰਤ ਖੋਜਹਿ, ਸੁਨੀ ਉਧਰਨ ਸੰਤ ਸੰਗ ਬਿਦੇ। ਨਾਨਕ ਪਇੰਪੈ ਚਰਨ ਜੰਪੈ, ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਭਗਤ ਵਛਲ ਹਰ ਬਿਰਦ ਆਪ ਬਨਾਇਆ, ਜਹ ਜਹ ਸੰਤ ਅਰਾਧਹਿ ਤਹ ਤਹ ਪ੍ਰਗਟਾਇਆ। ਪ੍ਰਭ ਆਪ ਲੀਏ ਸਮਾਏ, ਸਹਿਜ ਸੁਭਾਏ ਭਗਤ ਕਾਰਜ ਸਾਰਿਆ। ਆਨੰਦ ਹਰ ਜਸ ਮਹਾ ਮੰਗਲ, ਸਰਬ ਦੂਖ ਵਸਾਰਿਆ। ਚਮਤਕਾਰ ਪ੍ਰਗਾਸ ਦਹਿ ਦਿਸ, ਏਕ ਤਹਿ ਦ੍ਰਿਸ਼ਟਾਇਆ। ਨਾਨਕ ਪਇੰਪੈ ਚਰਨ ਜੰਪੈ, ਭਗਤ ਵਛਲ ਹਰ ਬਿਰਦ ਆਪ ਬਨਾਇਆ। ਆਸਾ ਮਹੱਲਾ ਪੰਜਵਾਂ। ਥਿਰ ਸੰਤਨ ਸੁਹਾਗ ਮਰੈ ਨਾ ਜਾਵੇ, ਜਾਂ ਕੈ ਗ੍ਰਹਿ ਹਰ ਨਾਹੋ ਸੋ ਸਦ ਹੀ ਰਾਵੇ। ਅਵਨਾਸੀ ਅਵਗਤ ਸੋ ਪ੍ਰਭ, ਸਦਾ ਨਵਤਨ ਨਿਰਮਲਾ। ਨਹਿ ਦੂਰ ਸਦਾ ਹਦੂਰ ਠਾਕੁਰ, ਦਹਿ ਦਿਸ ਪੂਰਨ ਸਦ ਸਦਾ। ਪ੍ਰਾਨ ਪਤ ਗਤ ਮਤ ਜਾਤੇ, ਪ੍ਰਿਯ ਪ੍ਰੀਤ ਪ੍ਰੀਤਮ ਭਾਵਈ। ਨਾਨਕ ਵਖਾਣੈ ਗੁਰ ਬਚਨ ਜਾਣੈ, ਥਿਰ ਸੰਤਨ ਸੁਹਾਗ ਮਰੈ ਨਾ ਜਾਵੇ। ਜਾ ਕੋ ਰਾਮ ਪਧਾਰ, ਤਾਂ ਕੈ ਅਨੰਦ ਘਣਾ। ਸੁਖਵੰਤੀ ਸਾ ਨਾਰ, ਸੋਭਾ ਪੂਰਬਣਾ। ਮਾਨ ਮਹਤ ਕਲਿਆਣ ਹਰ ਜਸ, ਸੰਗ ਸੁਰਜਨ ਸੋ ਪ੍ਰਭੂ। ਸਰਬ ਸਿੱਧ ਨਵ ਨਿਧ ਤਿਤ ਗ੍ਰਹਿ, ਨਹੀਂ ਊਨਾ ਸਭ ਕਛੂ। ਮਧੁਰ ਬਾਣੀ ਪ੍ਰਿਯ ਮਾਨੀ, ਥਿਰ ਸੁਹਾਗਤਾ ਕਾ ਬਣਾ। ਨਾਨਕ ਵਖਾਣੈ ਗੁਰ ਬਚਨ ਜਾਣੈ, ਜਾਂ ਕੋ ਰਾਮ ਪਧਾਰ ਤਾਂ ਕੈ ਆਨੰਦ ਘਣਾ। ਆਓ ਸਖੀ ਸੰਤ ਪਾਸ ਸੇਵਾ ਲਾਗੀਐ, ਪੀਸੋਂ ਚਰਨ ਪਖਾਰ ਆਪ ਤਿਆਗੀਐ।
ਤਜ ਆਪ ਮਿਟੈ ਸੰਤਾਪ, ਆਪ ਨਹਿ ਜਣਾਈਐ। ਸਰਣ ਗਹੀਜੈ ਮਾਨ ਲੀਜੈ, ਕਰੇ ਸੋ ਸੁਖ ਪਾਈਐ। ਕਰ ਦਾਸ ਦਾਸੀ ਤਜ ਉਦਾਸੀ, ਕਰ ਜੋੜ ਦਿਨ ਰੈਣ ਜਾਗੀਐ। ਨਾਨਕ ਵਖਾਣੈ ਗੁਰ ਬਚਨ ਜਾਣੈ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਜਾਂ ਕੈ ਮਸਤਕ ਭਾਗ ਸੇ ਸੇਵਾ ਲਾਇਆ, ਤਾਂ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਸਾਧ ਸੰਗ ਹਰ ਕੈ ਰੰਗ, ਗੋਬਿੰਦ ਸਿਮਰਨ ਲਾਘਿਆ। ਭਰਮ ਮੋਹ ਵਿਕਾਰ ਦੂਜਾ, ਸਗਲ ਤਿਨਹਿ ਤਿਆਗਿਆ। ਮਨ ਸ਼ਾਂਤ ਸਹਿਜ ਸੁਭਾਉ ਬੂਠਾ, ਆਨੰਦ ਮੰਗਲ ਗੁਣ ਗਾਇਆ। ਨਾਨਕ ਵਖਾਣੈ ਗੁਰ ਬਚਨ ਜਾਣੈ, ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ। ਆਸਾ ਮਹੱਲਾ ਪੰਜਵਾਂ।